ਪਾਰੀਮੀ ਕਾਰਨ ਮਕਾਨ ਦੀ ਛੱਤ ਡਿੱਗੀ ਦੋ ਵਿਅਕਤੀਆਂ ਦੀ ਮੌਤ ਤੇ ਤਿੰਨ ਜ਼ਖਮੀ ਪੰਜਾਬ ਵਿੱਚ ਹੜ੍ਹਾਂ ਕਾਰਨ ਵਿਗੜੇ ਹਾਲਾਤ ਕਾਬੂ ਵਿੱਚ ਨਹੀਂ ਆ ਰਹੇ ਪਟਿਆਲਾ ਵਿੱਚ ਅੱਜ ਬੁੱਧਵਾਰ ਸਵੇਰ ਤੋਂ ਲਗਾਤਾਰ ਮੀਂਹ ਪੈ ਰਿਹਾ ਇਸੇ ਦੌਰਾਨ ਪਾਰੀਮੀ ਕਾਰਨ ਰਾਗੋ ਮਜਰਾ ਇਲਾਕੇ ਵਿੱਚ ਇੱਕ ਮਕਾਨ ਦੀ ਛੱਤ ਡਿੱਗਣ ਨਾਲ ਪਰਿਵਾਰ ਦੇ ਦੋ ਵਿਅਕਤੀਆਂ ਦੀ ਹੋਈ ਮੌਤ ਤੇ ਤਿੰਨ ਜ਼ਖਮੀ ਪਾਰੀਮੀ ਕਾਰਨ ਕਈ ਇਲਾਕਿਆਂ ਵਿੱਚ ਭਰਿਆ ਪਾਣੀ ਕੁਝ ਦਿਨ ਪਹਿਲਾਂ ਪਏ ਮੀਂਹ ਤੋਂ ਬਾਅਦ ਹੜ੍ਹਾਂ ਦੀ ਮਾਰ ਚੱਲ ਰਹੀ ਪਟਿਆਲਾ ਦੇ ਲੋਕ ਡਰੇ ਹੋਏ ਕੰਦੋਗੀ ਵਾਕਿਆ ਕੀ ਹੋਇਆ ਕਿੰਨੇ ਵਜੇ ਦੀ ਘਟਨਾ ਹੈ ਇਹ ਦਰਸ਼ਕਾਂ ਦੱਸੋ ਜੀ ਨਾਟਕ क्या आप सोए हुए थे यहाँ नहीं? नहीं खाना खा रहे थे कितने साल थे तो यहाँ किराए पे रहे हैं अठारह बीस साल से तो मालक को कभी आपने बताया नहीं दिया कोठी की हालात कंटी नहीं मैं कई बार कहा सर मतलब उसको बनवा दीजिए थोड़ा कमजोर हो गया है क्या बनवा दीजिए बनवा देंगे थोड़ा रिपेयरिंग करा देते बस ऊपर किराया हम टाइम पे देते दे थे किराया हर महीने दे देते दे थे दे हम किराया रुकते नहीं थे आपके दो सर हम लोग अंदर थे रात दीवार छत ये मकान आपका पहले करैक्ट था नहीं बरसात बरसात थी ये पहले का था आपका मकान हाँ जैसे आप देख रहे हो सर ऐसे आपने कभी मकान मालिक को पहले बोला था बोला था तो आए नहीं कभी उन्होंने एक्शन नहीं लिया नहीं आते डेली रहते हैं यहाँ पे उसको बोला था चलो रिपेयरिंग करवा देते कभी कराई नहीं रिपेयरिंग अब इसका जिम्मेदार किसको बोलोगे जैसे ये रात को हादसा हो गया आपके तो साथ तो अब रात से अब तक आया वो नहीं आया कुछ कहा है उन्होंने कहा नहीं कुछ नहीं कहा आप क्या कहोगे अब क्या चाहते हो आपके चोटे लगी हैं आप तीन बंदों फटड़ो क्या कहोगे अब सवा दस कितने लोग मौजूद थे कितने जख्मी है कितने, तो दे दे कितने साल से इस घर पे रह रहे हो आप हम लगभग साल रहे हैं तो रेंट देते हो हाँ, कभी आपने मकान को मकान मालक को नहीं बोला कि ये कोठी की माहौल कंडीशन ठीक नहीं है पानी से चू रहा था पहले मैंने इसको बताया था रहे थे हम लोग इसको ठीक करा दो ठीक करा दो लेकिन कई दिन से टेप ऊपर से करा देते थे अच्छी तरह से मरम्मत नहीं होने के कारण गिर पड़ी हुई जब ये हफ्ता हुआ सोए हुए थे कि रोटी खा रहे सब लोग खाना खा रहे थे उस टाइम कितने लोग टोटल पाँच लोग रहते हैं महिला भी रहते हैं कोई महिला नहीं हम लोग सारे बंदे ऊपर है कितने मकान ऊपर में भी कोई रेंट पे रहते हैं दो करेंट रहेंगे वो स, वो सही, थे थे। हाँ वो सही सलामत है हाँ वो सही सलामत ऊपर की भी कंडीशन खराब है ऊपर वाली तो तो मकान मालिक कहाँ रहते हैं मकान मालिक यहाँ ये रात से हादसा हुआ रात से कोई आया आपको देखने किसको जिम्मेवार किसको ठहराते हो इसको मकान मालक को जिम्मेदार नहीं अभी आपके पास आया था कल भी आया था आज भी आया था क्या बोल के गया ਕਹਿੰਦੇ ਜੋ ਕੁਛ ਹੋਗਾ ਹਮ। ਕਾਰਨ ਕੀ ਮੰਦੋ ਕਿਨੂੰ ਕਾਰਨ ਮੰਦੋ? ਕੋਈ ਕਾਰਨ ਸਭ ਤੋਂ ਵੱਡਾ ਜਿਹੜਾ ਲੱਗਿਆ ਪਹਿਲਾਂ ਤਾਂ ਬੜੀ ਮੰਦਪਾਗੀ ਘਟਨਾ ਦੂਜੀ ਗੱਲ ਕਿ ਜਿਹੜੇ ਬੰਦੇ ਦੀ ਇਹ ਜਗ੍ਹਾ ਹੈ ਉਹ ਛੋੜਾ ਬੋਤਾ ਹੋਦ ਰਹਿਣਾ ਚਾਹੀਦਾ ਸੀਗਾ ਵੀ ਇੰਨੀ ਸਸਤਾ ਹਾਲ ਦੇ ਵਿੱਚ ਆਪਾਂ ਵੜੇ ਰੱਖੇ ਹੋਏ ਮਾਣਾ ਮੋਟਾ ਚਲੋ ਜੇ ਕਿਰਾਇਆ ਲੰਦਾ ਚਾਹੇ ਘੱਟ ਲੰਦਾ ਚਾਹੇ ਵੱਧ ਲੰਦਾ ਚੱਕਰ ਮਾਰ ਕੇ ਪਤਾ ਕਰ ਲੈਣਾ ਚਾਹੀਦਾ ਵੀ ਬਾਰਸ਼ਾਂ ਦਿਨ ਚੱਲ ਰਹੇ ਐਡਾ ਵੱਡਾ ਪ੍ਰਕੋਪ ਖੜਾ ਲੰਦਾ ਹੋ ਕੇ ਐਡਾ ਇੰਨੀ ਜ਼ਰੂਰਤ ਬਾਰਸ਼ ਪਾ ਕੇ ਅੱਜ ਵੀ ਤੁਸੀਂ ਦੇਖ ਰਹੇ ਹੋ ਕਿ ਇੰਨੀ ਜ਼ਰੂਰਤ ਬਾਰਸ਼ ਵੀ ਹਲੇ ਦੋ ਦੋ ফুট ਪਾਣੀ ਖੜਾ ਹੈ ਮੈਨੂੰ ਚੈੱਕ ਕਰਨ ਲੈ ਜਿੱਦਾਂ ਵੀ ਮੇਰੇ ਜਿਹੜੇ ਮਕਾਨ ਆ ਮੇਰੇ ਜਿਹੜੇ ਕਮਰੇ ਆ ਰਹਿਣ ਲੈ ਕੇ ਰਹਿ ਗਈਆਂ ਇਹਨਾਂ ਨੇ ਤਾਂ ਵਿਚਾਰਾਂ ਨੇ ਗਰੀਬਾਂ ਨੇ ਸਿਰਫ ਇਹ ਲਾਲਚ ਕਰ ਲਈ ਵੀ ਅਸੀਂ ਰੇੜੀਆਂ ਚਲਾਣੇ ਸਾਡੇ ਸਾਡੇ ਕੋਲ ਦੇਣ ਜੂਗਾ ਕਿਰਾਇਆ ਹੈ ਨਹੀਂ ਪੰਜ 700 ਰੁਪਏ ਬੰਦੇ ਦੇ ਹਸਾਨ ਵਾਲੇ ਰਹਿੰਦੇ ਸੀਗੇ ਤੇ ਰਾਤ ਰੋਟੀ ਵੀ ਖਾਣੀ ਤਸੀਬ ਨਹੀਂ ਹੋਈ ਰੋਟੀ ਪਈ ਪਈ ਰਹੀ ਕਿ ਉੱਥੇ ਛੱਤ गिर ਗਈ ਕਿੰਨੇ ਲੋਕ ਦੀ ਮੌਤ ਹੋਈ ਹੈ ਦੋ ਬੰਦਿਆਂ ਦੀ ਮੌਤ ਹੋ ਗਈ ਤੇ ਤਿੰਨ ਤਿੰਨ ਘਾਇਲ ਸੀਗੇ ਹੁਣ ਛੁੱਟੀ ਕਰਾ ਕੇ ਆਏ ਨਹੀਂ ਆਲੇ ਆਗੇ ਹੁਣੋ ਤੁਸੀਂ ਵੀ ਪਾਟੀ ਹੜ ਵਿੱਚ ਵੀ ਸੇਵਾ ਕੀਤੀ ਹੈ ਤੁਹਾਡੀ ਪਾਰਟੀ ਨੇ ਵੀ ਤੁਸੀਂ ਵੀ ਆਮ ਆਦਮੀ ਪਾਰਟੀ ਦੇ ਦੱਸੋ ਕਿੱਦਾਂ ਦੀ ਇਹਨਾਂ ਨੂੰ ਮੇਰੀ ਵੀ ਮਾਫ਼ੀ ਅੱਜ ਨੂੰ ਮੇਰੀ ਭੈਣੀ ਅੰਜਾ ਜੀ ਅੱਜ ਅੱਜ ਦੇ ਸਮੇਂ ਇਨਸਾਨੇ ਦੇ ਨਾਤੇ ਐਮਐਲ ਸਾਬ ਨੇ ਸਹੀ ਕਿਹਾ ਸੀਗਾ ਵੀ ਪਹਿਲਾਂ ਜਾ ਕੇ ਪਤਾ ਕਰੋ ਕਿ ਕੀ ਉੱਥੇ ਤੇ ਦਾ ਬਚਾਅ ਕਿਵੇਂ ਫਿਰ ਪਤਾ ਕਰਿਆ ਵੀ ਤਿੰਨ ਬੰਦੇ ਜਿਹੜੇ ਉਹ ਜ਼ਖਮੀ ਸੀਗੇ ਉਹ ਠੀਕ ਹੈ ਉਹਨਾਂ ਛੁੱਟੀ ਹੋ ਗਈ ਉਹ ਵੀ ਰਿਪੋਰਟਰਾਂ ਨੇ ਦੇਤੀ ਦੂਜੀ ਗੱਲ ਹੈ ਵੀ ਚਲੋ ਜਿਹੜਾ ਰੱਬ ਦਾ ਪ੍ਰਕੋਪ ਹੁੰਦਾ ਹੁੰਦਾ ਹੈ ਜੋ ਸਰਕਾਰ ਵੱਲੋਂ ਪੋਸੀਬਲ ਹੋਏਗਾ ਉਹ ਮਦਦ ਕੀਤੀ ਜਾਏਗੀ ਇਹਨਾਂ ਦੀ ਇਹ ਜਿਹੜਾ ਬੰਦਾ ਇਸ ਦੇਸ਼ੀ ਹੋਏਗਾ ਉਹਦੇ ਖਿਲਾਫ ਕਰ ਦੇ ਗੱਲ ਕਰੀਏ ਪ੍ਰਸ਼ਾਸਨ ਦੀ ਹਰ ਵਿੱਚ ਪ੍ਰਸ਼ਾਸਨ ਦਾ ਵਧੀਆ ਉਪਰਾਲਾ ਰਿਹਾ ਜੇ ਇਹਨਾਂ ਜਿੱਤੇ ਕੋਈ ਸਾਰ ਨਹੀਂ ਲੈ ਐਮਐਲਏ ਵਾਂ ਆਮ ਆਮ ਸਾਡੀ ਦੇ ਐਮਐਲਏ ਵੀ ਫਿਲਡ ਪਾਣੀ ਵੀ ਸੀ ਅੱਜ ਇੱਥੇ ਕੋਈ ਨਹੀਂ ਆਇਆ ਜੀ ਅੱਜ ਸੀ ਸਵੇਰੇ 10 ਵਜੇ ਮੈਨੂੰ ਫੋਨ ਆਇਆ ਸੀਗਾ ਪਹਿਲੀ ਗੱਲ ਜਿਹੜੀ ਇਹਦੇ ਘਟਨੇ ਨਾ ਜੀ ਰਾਤ ਕਿਸੇ ਨੂੰ ਵੀ ਇਸ ਦੀ ਖਬਰ ਨਹੀਂ ਸੀ ਸਿਵਾਏ ਜਿਹੜੇ ਉਹਨੇ ਚਾਰ ਬੰਦੇ ਰਹਿੰਦੇ ਆ ਆਹ ਰਾਜੂ ਜੀ ਉਹਰੇ ਰਾਜੂ ਤਲਵਾਰਾ ਜੀ ਬਿਲਕੁਲ ਨੇੜੇ ਰਹਿੰਦੇ ਇਹਨਾਂ ਨੂੰ ਵੀ ਸਵੇਰੇ 9:30 ਵਜੇ ਪਤਾ ਲੱਗਿਆ ਉਦੋਂ ਜਦੋਂ ਖਬਰ ਫੈਲਣੀ ਸ਼ੁਰੂ ਹੋਈ ਹੈ ਤਾਂ ਵੀ ਉਹ ਵਿਚਾਰੇ ਆਪਣੇ ਕੰਮ ਕਰ ਰਹੇ ਸੀਗੇ ਬੰਦੇ ਨੂੰ ਕੱਢ ਕੇ ਹਸਪੀਟਲ ਪਹੁੰਚ ਗਏ ਮੁੜ ਕੇ ਇਧਰ ਨੂੰ ਖਬਰਾਈ ਨਹੀਂ ਹੈ ਅੱਛਾ ਜਦੋਂ ਦੀ ਇਹ ਖਬਰ ਪਤਾ ਲੱਗੀ 8:00 10 ਉਦੋਂ ਤੋਂ ਲਗਾਤਾਰ ਫੇਰੇ ਸਾਤੋਂ ਤੋਂ ਬਾਹਰ ਚੱਲ ਰਹੀ ਹੈ ਲੱਗਦਾ ਨਹੀਂ ਸੀ ਐਮਐਲਏ ਸਾਹਿਬ ਨੂੰ ਆਉਣਾ ਚਾਹੀਦਾ ਸੀ ਐਮਐਲਏ ਸਾਹਿਬ ਚੰਡੀਗੜ੍ਹ ਨਹੀਂ ਖਲਦੇ ਆ ਸ਼ਾਮ ਨੂੰ ਪਹੁੰਚਣਗੇ ਫੇਰੇ ਇਹਨਾਂ ਨੂੰ ਇਤਲਾਹ ਕਰ ਦਿੱਤੀ ਜੇਗੀ ਘਰ ਦਿੱਤੀ ਸੀ ਕਿ ਅੱਜ ਹੋ ਉਹਨਾਂ ਨੇ ਸਪੈਸ਼ਲ ਮੈਨੂੰ ਕਹਿਤਾ ਸੀਗਾ ਕਿ ਤੂੰ ਪਹਿਲਾਂ ਜਾ ਕੇ ਜੱਜਾ ਲਓ ਸਾਡੀ ਪਾਰਟੀ ਦੇ ਸਾਰੇ ਬੰਦੇ ਇੱਥੇ ਪਹੁੰਚ ਗਏ بارش ਬੰਦ ਹੋਣ ਦੇ ਸਾਰੇ ਉਹ ਕਿਦਾਂ ਤੁਹਾਨੂੰ ਮੁਆਵਜ਼ਾ ਵੀ ਕੀ ਤੋਂ ਅਸੀਂ ਜੋ ਪੋਸੀਬਲ ਹੋਏਗਾ ਮੁਆਵਜ਼ਾ ਦਵਾਇਆ ਜਾ ਹਰ ਤਰ੍ਹਾਂ ਦੀ ਮਦਦ ਕੀਤੀ ਜਾਂਦੀ ਹੈ ਗਰੀਬ ਬੰਦੇ ਦੀ ਜਿਹੜਾ ਰੇੜੀਆਂ ਚ ਲੰਦੇ ਜਿਨ੍ਹਾਂ ਦਾ ਕੋਈ ਰੋਟੀ ਪਾਣੀ ਦਾ ਵਸੇਰਾ ਨਹੀਂ ਹੈ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰੀ ਜਾਂਦੀ ਠੀਕ ਹੈ ਜੀ ਠੀਕ ਮਕਾਨ ਮਾਲਕ ਤੇ ਕੀ ਹੋਏਗਾ ਮਕਾਨ ਮਾਲਕ ਤੇ ਕੀ ਲੱਗਦਾ ਹੈ ਤੁਹਾਨੂੰ ਐਕਸ਼ਨ ਨੇ ਹੋਣਾ ਚਾਹੀਦਾ ਨਹੀਂ ਮਾਲਕ ਤੇ ਪੁਲਿਸ ਵਾਲਿਆਂ ਨੇ ਹੁਣੀ ਅਤੇ ਸਾਰਾ ਸਰਵੇ ਕੀਤਾ ਹੈ ਤੇ ਲੋਕਾਂ ਨੇ ਵੀ ਬਿਆਨ ਦਿੱਤਾ ਹੈ ਵੀ ਰਹਿਣ ਲਾਇਕ ਕਮਰੇ ਨਹੀਂ ਸੀਗੇ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆਂ ਵੀ ਚਲੋ ਲੋਕਾਂ ਨੂੰ ਤਾਂ ਜਿਹੜੇ ਰਹਿਣ ਲਾਇਕ ਨਹੀਂ ਸੀ ਕਮਰੇ ਕੁਝ ਆਪਣੇ ਬੰਦੇ ਗਰੀਬ ਬੰਦੇ ਲਾਲਚ ਕਰ ਲੈਂਦੇ ਨੇ ਜੋ ਵੀ ਬਣਦੀ ਕਾਰਵਾਈ ਹੋਏਗੀ ਉਹਨਾਂ ਨੇ ਕਮਰਸ਼ੀਅਲ ਜਗ੍ਹਾ ਬਣਾ ਰੱਖੀ ਹੈ ਉਸ ਤੋਂ ਜਿਹੜਾ 4 ਪੈ ਦੀ ਇਨਕਮ ਹੁੰਦੀ ਹੈ ਪਹਿਲਾਂ ਗਰੀਬਾਂ ਦੀ ਉਹਨਾਂ ਨੂੰ ਮਦਦ ਕਰਨੀ ਚਾਹੀਦੀ ਹੈ ਜੇ ਵਾਜਬ ਮੁਆਵਜ਼ਾ ਦੇਏਗਾ ਠੀਕ ਹੈ ਨਹੀਂ ਤਾਂ ਜੋ ਕਾਨੂੰਨੀ ਕਾਰਵਾਈ ਨੇ ਤੇ ਸਟੈਂਡ ਵੀ ਬਣਾਏ ਪਏ ਜੀ ਕਈ ਗੱਡੀਆਂ ਲਗ ਦੇ ਆ ਰਿਹਾ ਵੀ ਇਨਕਮ ਲੈ ਰਿਆ ਹਤੋਂ ਤੇ ਇਹ ਵੀ ਪਤਾ ਕਰਿਆ ਜਾਏਗਾ ਵੀ ਸਰਕਾਰੀ ਟੈਸ ਐਨਾ ਭਰਦਾ ਹੈ ਇਸ ਸਾਲ ਦੇ ਹਿਸਾਬ ਨਾਲ ਜਿੰਨਾ ਹੀ ਲਿਆ ਹੋਇਆ ਹੈ ਇਨਕਮ ਆਂਦੇ ਬਾਵਜੂਦ ਵੀ ਦੇਖ ਲਓ ਮਕਾਨਾਂ ਦਾ ਇਹ ਹਾਲ ਹੈ ਹਾਲ ਬਹੁਤ ਖਸਾ ਜੀ ਬਿਲਕੁਲ ਇਹ ਉਹਦੀ ਗਲਤੀ ਹੈ ਵਾਰ-ਵਾਰ ਇਹੀ ਕਹਾਂਗੇ ਵੀ ਤੁਹਾਨੂੰ ਉਹਨੂੰ ਵੈਸੇ ਗਰੀਬਾਂ ਦੇ ਨਾਲ ਖੜਨਾ ਚਾਹੀਦਾ ਹੈ ਨਹੀਂ ਤੇ ਪ੍ਰਸ਼ਾਸਨ ਜੋ ਆਪਣੀ ਕਾਰਵਾਈ ਉਹ ਤਾਂ ਕਰੀ ਗਈ ਕਰੇਗਾ ਠੀਕ ਹੈ ਠੀਕ ਹੈ ਜੀ ਸਾਥ ਹੈ ਆਪਕੇ ਜੋ ਕੁਝ ਹੋ ਗਿਆ ਕੈਸੇ ਕੀ ਕਾਰਵਾਈ ਦੀ ਮੰਗ ਕਰਦੇ ਹੋ ਵੀ ਇਹ ਰਾਤ ਪੰਜ ਬੰਦੇ ਕਮਰੇ ਚ ਪਏ ਸੀ ਤੇ ਆਪਣਾ ਕੁਦਰਤੀ ਤੇ ਅਚਾਨਕ ਮਕਾਨ ਦੀ ਛੱਤ गिर ਗਈ ਜਿਹਦੇ ਨਾਲ ਦੋ ਭਰਾਵਾਂ ਦੀ ਮੌਤ ਹੋ ਗਈ ਤਿੰਨ ਬੰਦੇ ਦੇ ਸੱਟਾਂ ਲੱਗੀਆਂ ਸੀ ਉਹਨਾਂ ਨੂੰ ਵੀ ਹੁਣ ਅੱਜ ਹਸਪਤਾਲ ਤੋਂ ਛੁੱਟੀ ਮਿਲ ਗਈ ਹੈ ਮੰਜੀ ਜੀ ਜੇ ਗੱਲ ਕਰੀਏ ਜਿਹੜੀ ਕੋਠੀ ਦੀ ਕੰਡੀਸ਼ਨ ਤਰੀਕ ਨਹੀਂ ਸੀ ਕਿ ਵੀ ਮਕਾਨ ਮਾਲਕ ਵਾਲੋ ਇਹਨਾਂ ਤੋਂ ਦੋ ਪੈਸੇ ਲੈ ਰਹੇ ਆ ਤੇਦੀ ਫੇਰ ਨਹੀਂ ਕਰੇ ਕਿਉਂਕਿ ਜੋ ਜ਼ਿੰਮੇਵਾਰਾ ਪਾਣਾ ਮਕਾਨ ਨਹੀਂ ਕਾਫੀ ਪੁਰਾਣੇ ਰਹਦੇ ਨੇ ਸੀ ਨਵੇਂ ਨਹੀਂ ਸੀ ਰਹਦੇ ਰੁਪਿਆ 100 ਰੁਪਏ ਦਾ ਕੰਮ ਵੀ ਚੱਲ ਰਿਹਾ ਸੀ ਰਿਪੇਅਰ ਦਾ ਕੰਮ ਚੱਲ ਰਿਹਾ ਸੀ ਇਹਨਾਂ ਨੂੰ ਪਤਾ ਸੀ ਇਹ ਸੇ ਹੋ ਰਿਹਾ ਸੀ ਜਿਨ੍ਹਾਂ ਨੇ ਆਪਣਾ ਇਥੇ ਰਹਿ ਰਹੇ ਜਿਰਗੇ ਕਿਉਂਕਿ ਪਹਿਲਾਂ ਹੀ ਮਾਰ ਮਾਰ ਦੀ ਮਾਰਦੇ ਇਹ ਵਿਚਾਰੇ ਦੂਜੇ ਹੁਣ ਇਹ ਵੱਡਾ ਹਾਸਾ ਹੋ ਗਿਆ ਜ਼ਿੰਮੇਵਾਰ ਕਿੰਨੂੰ ਠੇਰਾਉਣਗੇ ਬਹੁਤ ਵੱਡੀ ਗੱਲ ਕਿਸ ਨੂੰ ਸਮਝਦੇ ਹੋ ਕਿਸੇ ਦਾ ਜਾਂਚ ਨਹੀਂ ਹੋਈ ਕਿ ਦੰਤ ਪੜਤਾਲ ਕਰ ਰਹੇ ਨੇ ਜਿਹੜਾ ਕੋਈ ਜ਼ਿੰਮੇਵਾਰ ਹੋਏਗਾ ਉਹਦੇ ਖਿਲਾਫ ਕਾਰਵਾਈ ਚੱਲੇ ਮਕਾਨ ਮਾਲਕ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਨਹੀਂ ਅਜੇ ਦੇ ਕਹਿਣ ਦੇ ਮੁਤਾਬਿਕ ਮਕਾਮ ਮਾਲਕ ਨੂੰ ਹਰ ਵਾਰ ਕਿਹਾ ਗਿਆ ਵੀ ਜਿਹੜਾ ਕੰਸਟਰਕਸ਼ਨ ਦਾ ਕੰਮ ਕਰਾਇਆ ਜਾਵੇ ਪਰੰਤੂ ਸਿਰਫ ਉਹਨਾਂ ਨੂੰ ਕਿਰਾਏ ਤੋਂ ਮਤਲਬ ਸੀਗਾ ਕੰਸਟਰਕਕਸ਼ਨ ਦਾ ਕੰਮ ਨਹੀਂ ਕਰਾਏਗਾ ਸਾਨੂੰ ਇਹਨਾਂ ਨੇ ਸਵੇਰੇ ਦੱਸਿਆ ਵੀ ਇੱਥੇ ਰਿਪੇਅਰ ਦਾ ਕੰਮ ਚੱਲ ਰਿਹਾ ਬਾਕੀ ਕਮਰੇਾਂ 'ਚ ਰਿਪੇਅਰ ਚੱਲ ਰਹੀ ਹੈ ਠੀਕ ਹੈ ਠੀਕ ਹੈ ਥੈਂਕ ਯੂ